ਇੱਕ ਦਿਨ ਇੱਥੇ ਚੜ੍ਹੇ ਬੈਠੇ ਸੀ ਮੁੰਡੇ।
ਵਾਹਿਗੁਰੂ ਜੀ। ਹਾਂ, ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸੰਗਤ ਜੀ, ਇਹ ਮਹਾਨ ਸੇਵਾਦਾਰ ਸੇਠ ਟੋਡਰ ਮੱਲ, ਜਿਸ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ ਸੀ, ਸਾਰਾ ਘਰ ਵੇਚ ਵੱਟ ਕੇ, ਖੜ੍ਹੀਆਂ ਮੋਹਰਾਂ ਧਰ ਕੇ ਜੋ ਜਗ੍ਹਾ ਖਰੀਦੀ ਸੀ, ਇਹ ਉਹ ਸੇਠ ਟੋਡਰ ਮੱਲ ਦੀ ਹਵੇਲੀ ਆ, ਉਹਦਾ ਘਰ ਆ, ਖੰਡਰ ਪਿਆ ਬਣਿਆ ਪਿਆ। ਹੁਣ ਇਹ ਕਮੇਟੀ ਨੂੰ ਹੁਣ ਜਾਗ ਆਈ ਆ, ਦੇਖੋ ਵੀ ਹੁਣ ਲੋਕਾਂ ਨੂੰ ਆਲੇ ਦੁਆਲੇ ਚਲਾ ਤਾ ਕੰਮ ਉਹਨਾਂ ਨੇ ਆਪਦਾ ਕਾਰੋਬਾਰ ਸਿਸਟਮ ਜਿਹੜਾ। ਦੇਖੋ, ਆਹ ਦੇਖੋ ਕਿੱਦਾਂ ਵਿਚਾਰੇ ਦਾ ਘਰ ਇਹਨੇ ਦੇਖ ਰੀਝਾਂ ਨਾਲ ਬਣਾਇਆ ਹੋਣਾ। ਆਹ ਦੇਖੋ, ਤੇ ਗੁਰੂ ਦੀ ਸੇਵਾ ਕਰਨ ਵਾਸਤੇ ਉਹਨੇ ਸਭ ਕੁਛ।
400 ਸਾਲ ਪੁਰਾਣੀ ਆ।
1704।
20 ਬਣੀ ਤਾਂ ਉਦੋਂ ਪਹਿਲਾਂ ਵੀ ਸੀ।
ਹਾਂ।
1704 ਸਾਲ ਤੋਂ ਪਹਿਲਾਂ ਹੀ ਸੀ।
ਵੇਖੋ ਜੀ।
ਅੰਦਰ ਨਹੀਂ ਜਾਣ ਦਿੰਦੇ ਕਿ ਜਾਣ ਦਿੰਦੇ?
ਇਹ ਤਾਂ ਊਈਂ ਰੋਕਤਾ ਇਹਨਾਂ ਨੇ, ਲੋਕ ਗਾਹ ਪਾਉਂਦੇ ਨੇ ਫਿਰ ਜ਼ਿਆਦੇ। ਲੋਕ ਗਾਹ ਪਾਉਂਦੇ ਨੇ, ਅੰਦਰ ਜਾਣ ਨੂੰ ਤਾਂ ਕੀ ਆ।
ਆ ਇੱਧਰ ਵੀ ਬਣਾਇਆ ਹੋਇਆ ਸੀ ਨਾ। ਦੇਖ ਲੈ, ਪਹਿਲਾਂ ਦੇ ਸਰੀਏ ਪਾਏ ਹੋਏ ਸੀ।
ਇੱਧਰ ਨਾ ਜਾਈਓ, ਇਹਨਾਂ ਨੂੰ ਕਹਿਣਾ ਇੱਧਰ ਨਾ ਜਾਈਓ। ਤੁਸੀਂ ਨਾ ਆਇਓ। ਆਹ ਦੇਖੋ ਅੰਦਰੋਂ ਰਸੋਈ ਦਾ ਕਮਰਾ।
ਇੱਥੇ ਕਾਹਦਾ ਕੀ ਬਣਾਇਆ ਜਾਊਗਾ ਜੀ? ਇੱਥੇ ਕੀ ਬਣਾਉਣਗੇ?
ये तो पार्क बन जाएगा यहाँ पर।
ਅੱਛਾ।
इसका मरम्मत होगा।
ਅੱਛਾ।
हाँ।
ਦੇਖੋ ਜੀ, ਸੇਵਾ ਸੰਭਾਲ ਹੋ ਰਹੀ ਹੈ। ਉਸ ਮਹਾਨ ਸੇਵਾਦਾਰ ਸੇਠ ਟੋਡਰ ਮੱਲ ਦੇਖੋ, ਆਪਦਾ ਰਿਹਾਇਸ਼ ਸੀਗਾ। ਕੈਸਾ ਕੈਸਾ ਕਾਰਜ ਦੇਖੋ ਹਵੇਲੀ ਦੇ ਵਿੱਚ। ਇਹ ਸਾਰੀ ਦੀ ਹਵੇਲੀ ਆ, ਦੇਖੋ ਕਾਰਜ। ਆ ਨਾਲੀ ਡਰੈਨ ਪਾਈਪ, ਇਹ ਵੇਖੋ ਉੱਪਰ ਰੋਸ਼ਨਦਾਨ ਵੀ ਰੱਖਿਆ ਹੋਇਆ। ਆਹ ਰਸੋਈ ਦੀ ਅਲਮਾਰੀ, ਆਹ ਰਸੋਈ ਦੀ ਅਲਮਾਰੀ, ਕਿਚਨ ਸੀ ਸੇਠ ਟੋਡਰ ਮੱਲ ਦਾ। ਵੇਖੋ, ਵਾਹ ਜੀ ਵਾਹ, ਬਹੁਤ ਮਜ਼ਬੂਤੀ। ਆਹ ਤਾਂ ਰੋਕਾਂ ਲਾਈਆਂ ਹੋਈਆਂ ਨੇ। ਉੱਪਰ ਵੀ ਯਾਰਾ ਦੇਖੋ ਸੰਗਤ ਜੀ, ਰਸੋਈ ਦਾ ਕਮਰਾ, ਕਿਚਨ ਰੂਮ। ਉੱਪਰ ਵੀ ਸੀ ਇਹਦੀ ਬਿਲਡਿੰਗ। ਆਹ ਕੀ ਆ ਬਈ? ਉੱਪਰ ਵੀ ਕਮਰਾ ਬਣਿਆ ਹੋਇਆ। ਪਹਿਲੀ ਮੰਜ਼ਲ ਦਾ ਹਾਲ ਦੇਖੋ ਉੱਪਰ ਵੀ।
ਨਾ ਉਹ ਉੱਧਰ ਦੀ ਬੜਿਆ ਸੀ, ਇੱਧਰ ਦੀ ਸਾਡੀ ਬਣਾ ਲਈ।
ਉਹ ਉਹਦੇ ਉੱਪਰ ਵੀ ਆ ਕਮਰੀ ਸੀ, ਆਹ ਕਮਰੀ ਸੀ। ਉਹ ਹਾਲ ਕਮਰਾ ਸੀ।
ਆਹ ਉੱਪਰ ਮੰਜ਼ਿਲ ਕਮਰਾ, ਜਿਵੇਂ ਆਪਾਂ ਅੱਜ ਹਵੇਲੀਆਂ ਬਣਾਇਆ ਲੋਕ ਆ ਦੇਖੋ। ਆਹ ਦੂਜੀ ਮੰਜ਼ਿਲ ਨਾ, ਆਹ ਦੂਜੀ, ਆਹ ਤਾਂ ਪਹਿਲੀ ਥੱਲੇ ਅੱਡਾ, ਆਹ ਪਹਿਲੀ ਮੰਜ਼ਿਲ, ਦੂਜੀ, ਤੀਜੀ, ਉਹ ਚੌਥੀ, ਪੰਜਵੀਂ, ਪੰਜ ਛੇ ਮੰਜ਼ਿਲੀ ਆ। ਇੱਧਰ ਵੀ ਸੀ। ਆਹ ਵੀ ਸਿਸਟਮ ਬਣਿਆ ਹੋਇਆ। ਆਹ ਦੇਖੋ ਇਹਨਾਂ ਨੇ ਇਹ ਬਣਾਏ ਹੋਏ, ਆਹ ਬਣਾਏ ਹੋਏ ਇਹ ਵੀ ਚੀਜ਼ਾਂ ਬਹੁਤ ਵਧੀਆ। ਕੀ ਹੋਊਗਾ ਪਤਾ ਨਹੀਂ ਹੁਣ। ਲਓ ਜੀ, ਜਹਾਜ਼ੀ ਹਵੇਲੀ ਦੀ ਸੇਵਾ ਦਾ ਮਹਾਨ ਕਾਰਜ। ਇਹ ਜਹਾਜ਼ੀ ਹਵੇਲੀ ਸੀ, ਜਹਾਜ਼ ਦਾ ਨਕਸ਼ਾ ਸੀ, ਜਹਾਜ਼ ਦਾ ਜਹਾਜ਼ੀ ਨਕਸ਼ਾ ਇਹ। ਦੇਖੋ ਜਹਾਜ਼ੀ ਹਵੇਲੀ ਜਹਾਜ਼ ਦੇ ਤਰ੍ਹਾਂ ਬਣੀ ਹੋਈ ਸੀ ਇਹ, ਜਿੱਦਾਂ ਜਹਾਜ਼ ਹੁੰਦਾ ਪਾਣੀ ਵਾਲਾ। ਅੰਦਰ ਬਾਹਲਾ ਸੁਰੰਗ ਜੀ ਇਹਦੇ, ਅੱਡੋ ਅੱਡ ਕਮਰੇ ਨੇ। ਦੇਖੋ ਧੰਨੋ ਧੰਨੋ ਧੰਨੋ, ਸੱਚੇ ਪਾਤਸ਼ਾਹ ਕਿਰਪਾ ਕਰੇ ਐਸੇ ਮਹਾਨ ਸੇਵਾਦਾਰ ਦੀ ਲਾਸਾਨੀ ਖਜ਼ਰਾਨੇ ਨੂੰ ਸ਼ਹੀਦੀ ਨੂੰ ਸਮਰਪਿਤ। ਕੋਟ ਕੋਟ ਵਾਰ ਧੰਨਵਾਦ, ਨਮਸਕਾਰ ਨਮਸਕਾਰ ਨਮਸਕਾਰ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।